ਇਹ ਮੱਝ ਹੈਗੀ ਆ ਬਾਈ, ਮੰਨ ਲਾ ਵੀ 2.75 ਮਹੀਨੇ ਦੀ ਗੱਭਣ ਜੀ।
ਇਹਦੀ ਕੀ ਡਿਟੇਲ ਆ?
ਹਾਂਜੀ, 2.5 ਤੋਂ ਲੈ ਕੇ 2.75 ਜੀ।
2.75 ਮਹੀਨਿਆਂ ਦੀ। ਠੀਕ ਆ, ਦੁੱਧ ਬਾਈ?
ਇਹ ਆ ਦੁੱਧ ਇਹਦੇ ਹਲੇ ਵੀ 5 ਕਿਲੋ ਹੈ ਜੀ।
5 ਕਿਲੋ। ਮੋੜ ਲਿਆ ਬਾਈ, ਮੋੜ ਲਿਆ।
ਹਾਂਜੀ,
ਲਓ ਜੀ,
ਇਹ 411 ਨੰਬਰ, ਕੱਲ ਨੂੰ ਕੋਈ ਵੀ ਭਰਾ ਫੋਨ ਲਾਉਂਦਾ ਗਾ, ਮੰਨ ਲਾ ਨੰਬਰ ਦੇਖ ਕੇ ਜੀ ਪੁੱਛ ਸਕਦਾ।
ਠੀਕ ਹੈ ਜੀ, 411 ਨੰਬਰ, 5 ਮਹੀਨੇ ਦੇ 25 ਦਿਨਾਂ ਦੀ।
ਹਾਂਜੀ,
ਬਾਈ ਦੁੱਧ ਕਿੰਨਾ ਕੁ ਹੋਏ ਥੱਲੇ?
7 ਕਿਲੋ ਹੋਊਗਾ ਬਾਈ। 386 ਨੰਬਰ, ਇਹ ਹੈਗੀ ਆ ਬਾਈ 4 ਮਹੀਨੇ ਦੀ।
4 ਮਹੀਨਿਆਂ ਦੀ ਗੱਭਣ ਬਾਈ।
ਹਾਂਜੀ,
ਲੈ ਵੀ ਮਿੱਤਰੋ, ਅੱਜ ਆਪਾਂ ਫੇਰ ਆਪਣੇ ਭਰਾ ਖੇਤੇ ਕੋਲੇ ਪਹੁੰਚੇ ਹੋਏ ਆ ਬਾਈ ਘੁੰਮਣ ਖੁਰਦ ਦੇ ਵਿੱਚ। ਤੇ ਬਾਈ ਦਾ ਕੰਮ ਤੁਹਾਨੂੰ ਪਤਾ ਵੀ ਮਿਲਕਿੰਗ ਤੇ ਜ਼ਿਆਦਾ ਹੈਗਾ ਬਾਈ। ਆ ਖੜਿਆ ਬਾਈ ਕੋਲੇ 70-80 ਪਸ਼ੂ ਆ। ਤੇ ਅੱਜ ਬਾਈ ਖੇਤੇ ਕੋਲੇ ਨਾ 5 ਮੱਝਾਂ ਆਈਆਂ ਹੋਈਆਂ ਨੇ। ਆਈਆਂ ਤਾਂ ਅਸਲ ਦੇ ਵਿੱਚ 10 ਸੀਗੀਆਂ, ਤੇ 10 ਦੇ ਵਿੱਚੋਂ ਬਾਈ ਦੱਸਦਾ ਕਿ 5 ਮੱਝਾਂ ਨਾ ਆਪਣੀਆਂ ਵਿਕ ਗਈਆਂ ਤੇ 5 ਮੱਝਾਂ ਰਹਿ ਗਈਆਂ ਸੱਜਣੋਂ। ਤੇ ਮੈਂ ਕਿਹਾ ਬਾਈ ਨੂੰ ਮਿਲਣ ਆਏ ਸੀਗੇ ਇਸ ਵੇਲੇ, ਮਹਾ ਬਾਈ ਕੋਈ ਗੱਲ ਨਹੀਂ ਆਪਾਂ ਵੀਡੀਓ ਬਣਾ ਦਿੰਦੇ ਹਨਾ। 5 ਕੁ ਮੱਝਾਂ ਰਹਿ ਗਈਆਂ, 5 ਵਿਕ ਗਈਆਂ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਹਨਾ 5 ਮੱਝਾਂ ਜਿਹੜੀਆਂ ਹੈਗੀਆਂ ਨੇ ਬਾਈ ਕੋਲੇ, ਤੇ ਕੱਲੀ ਕੱਲੀ ਆਪਾਂ ਉਹਦੀ ਡਿਟੇਲ ਲੈ ਕੇ ਤੁਹਾਨੂੰ ਦਿੰਨੇ ਆ। ਤੇ ਲੈ ਬਾਈ ਖੇਤੇ ਡਿਟੇਲ ਦੱਸ ਬਾਈ ਹਨਾ, ਕਿੱਥੋਂ ਸ਼ੁਰੂ ਕਰੀਏ ਆਪਾਂ, ਕਿਹੜੇ ਨੰਬਰ ਤੋਂ?
ਇੱਥੋਂ ਕਰ ਲੈਂਦੇ ਆ ਬਾਈ, ਇੱਥੋਂ ਜੀ।
ਇੱਥੋਂ ਸ਼ੁਰੂ ਕਰਦੇ ਆ।
ਹਾਂਜੀ,
ਲੈ ਵੀ ਦੱਸ ਕੀ ਡਿਟੇਲ ਹੈ ਇਹਦੀ।
ਇਹ 254 ਨੰਬਰ ਆ ਜੀ। ਇਹ ਹੈਗੀ ਆਪਣੀ 3 ਮਹੀਨੇ ਤੇ 16 ਦਿਨ ਦੀ, 3.5 ਮਹੀਨੇ ਦੀ ਮੰਨ ਲਓ ਜੀ।
ਠੀਕ ਹੈ, ਗੱਭਣ।
ਹਾਂਜੀ, ਗੱਭਣ ਜੀ।
ਤੇ ਦੁੱਧ ਬਾਈ?
ਦੁੱਧ ਬਸ ਅਸੀਂ ਤਾਂ ਮੰਨ ਲਾ ਹੁਣ ਚੋਇਆ ਇਹਦੇ 2.5 ਕਿਲੋ ਜੀ, 5-6 ਕਿਲੋ ਮੰਨ ਲਓ ਜੀ।
ਠੀਕ ਹੈ, 5-6 ਕਿਲੋ ਹੈਗਾ ਮੰਨ ਲਓ ਦੋਨੇ ਡੰਗਾਂ ਦਾ।
ਹਾਂਜੀ ਹਾਂਜੀ ਹਾਂਜੀ, ਹਾਂ, ਦੋਨੋਂ ਟਾਈਮਾਂ ਦਾ।
ਲੈ ਵੀ ਤੋਕੜ ਗੱਭਣਾ ਜਿਹਨੂੰ ਆਪਾਂ ਕਹਿੰਦੇ ਨੇ ਵੀ ਮੱਝਾਂ ਹਨਾ ਜੇ ਚਾਹੀਦੀਆਂ ਤਾਂ ਇਹ ਬਾਈ ਸਾਰੀਆਂ ਤੋਕੜ ਗੱਭਣਾ ਨੇ। ਆ ਜਾ ਬਾਈ ਮੋੜ ਲਿਆ। ਲੈ ਵੀ ਸੱਜਣੋ ਮੂੰਹ ਮੱਥਾ ਚੈੱਕ ਕਰ ਲਓ ਬਾਈ ਹਨਾ। ਤੇ ਗੱਭਣ ਤੁਹਾਨੂੰ ਬਾਈ ਨੇ ਦੱਸਤੀ, ਦੁੱਧ ਦੱਸਤਾ ਹਨਾ, ਤੇ ਲੇਵਾ ਲੂਵਾ ਚੈੱਕ ਕਰ ਲਓ ਹਨਾ।
ਹਾਂ, ਖੋਲੀ ਨੇ ਕੁਦਰ।
ਥਣਾ ਥਣਾ ਦੀ ਓਕੇ ਬਾਈ ਜਮਾ?
ਹਾਂ ਬਈ, ਥਣਾ ਦੀ ਜ਼ਿੰਮੇਵਾਰੀ ਆਪਣੀ, ਉੱਤੋਂ ਮੱਝ ਵਾਲਾ ਫਿੱਟ ਕਰ ਲੇ ਤੇ ਬਸ ਥਣਾ ਦੀ ਜ਼ਿੰਮੇਵਾਰੀ ਆਪਣੀ ਹੈਗੀ ਆ ਬਈ।
ਅੱਛਾ ਠੀਕ ਹੈ। ਤੇ ਕੀ ਡਿਮਾਂਡ ਬਾਈ ਫਿਰ ਇਹਦੀ?
ਡਿਮਾਂਡ ਬਾਈ ਫੋਨ ਤੇ ਕਰ ਲਾਂਗੇ। ਬਸ ਐ ਮੰਨ ਲਓ ਵੀ ਆਪਣੀ 90,000 ਤੋਂ ਲੈ ਕੇ 1,15,000 ਤੱਕ।
ਫੋਨ ਤੇ ਕਰੋਗੇ? ਹਾਂ, 90,000 ਤੋਂ ਲੈ ਕੇ 1,15,000 ਤੱਕ ਇਹਦੇ ਵਿੱਚ ਵਿੱਚ ਰਹਿਣਗੀਆਂ ਬਾਈ।
ਹਾਂਜੀ ਹਾਂਜੀ ਬਾਈ, ਹਾਂ, ਇਹਦੇ ਵਿੱਚ ਵਿੱਚ ਬਾਈ। ਹਾਂਜੀ ਹਾਂਜੀ,
ਠੀਕ ਹੈ। ਲੈ ਵੀ ਤੁਹਾਨੂੰ ਇੱਕ ਆਈਡੀਆ ਦੇਤਾ ਹਨਾ ਬਈ। ਲੈ ਵੀ 2 ਨੰਬਰ ਤੇ ਦਿਖਾ ਦਈਏ ਬਾਈ ਮੱਝ ਆਪਾਂ, ਇਹਦੀ ਕੀ ਡਿਟੇਲ ਆ?
ਇਹ ਮੱਝ ਹੈਗੀ ਆ ਬਾਈ, ਮੰਨ ਲਾ ਵੀ 2.75 ਮਹੀਨੇ ਦੀ ਗੱਭਣ ਜੀ। ਹਾਂਜੀ, 2.5 ਤੋਂ ਲੈ ਕੇ 2.75 ਜੀ।
2.75 ਮਹੀਨਿਆਂ ਦੀ। ਠੀਕ ਆ, ਦੁੱਧ ਬਾਈ?
ਇਹ ਆ ਦੁੱਧ ਇਹਦੇ ਹਲੇ ਵੀ 5 ਕਿਲੋ ਹੈ ਜੀ।
5 ਕਿਲੋ। ਮੋੜ ਲਿਆ ਬਾਈ, ਮੋੜ ਲਿਆ।
ਹਾਂਜੀ,
ਲਓ ਜੀ,
ਇਹ 411 ਨੰਬਰ, ਕੱਲ ਨੂੰ ਕੋਈ ਵੀ ਭਰਾ ਫੋਨ ਲਾਉਂਦਾ ਗਾ, ਮੰਨ ਲਾ ਨੰਬਰ ਦੇਖ ਕੇ ਜੀ ਪੁੱਛ ਸਕਦਾ।
ਠੀਕ ਹੈ ਜੀ, 411 ਨੰਬਰ।
ਹਾਂਜੀ,
ਠੀਕ ਹੈ। ਲੈ ਵੀ ਤੁਹਾਨੂੰ ਦੁੱਧ ਦੱਸਤਾ ਬਾਈ ਤੇ ਗੱਭਣ ਦੱਸਤਾ ਹਨਾ। ਸਾਰੀਆਂ ਇਹ ਗੱਭਣ ਤੋਕੜਾ ਮੱਝਾਂ ਨੇ ਬਾਈ ਹਨਾ। ਜੇ ਅਗਲਾ ਕਹਿੰਦਾ ਯਾਰ ਤੋਕੜ ਗੱਭਣ ਚਾਹੀਦੀਆਂ ਸਾਨੂੰ, ਤੇ ਉਹ ਮੱਝਾਂ ਨੇ ਬਾਈ ਇਹ। ਠੀਕ ਹੈ,
10-12 ਮੱਝਾਂ ਸੀਗੀਆਂ ਵੇਚਗੀਆਂ, ਬਸ ਆਹ ਛੇ ਰਹਿ ਗਈਆਂ ਬਾਈ।
6 ਰਹਿ ਗਈਆਂ। ਠੀਕ ਹੈ। ਤੇ ਜਿਉਂ ਜਿਉਂ ਪਤਾ ਲੱਗਦਾ ਬਾਈ ਅਗਲਾ ਹਨਾ ਤੋਕੜ ਗੱਭਣਾ ਦਾ ਅਗਲਾ ਭਾਲਦਾ ਰਹਿੰਦਾ ਵੀ ਮੱਝਾਂ ਹਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸਿਰੇ ਬਈ ਆ ਰੇਟ ਦਾ ਵੱਧ ਘੱਟ ਹੋ ਜੂ, ਪਰ ਇਹ ਮਈਆਂ ਸਾਫ ਸੁਥਰੀਆਂ ਹੈਗੀਆਂ।
ਆ ਵੀ ਖੋਲ ਲਾ ਬਾਈ, ਹਾਂ ਸਾਫ ਸੁਥਰੀਆਂ ਨੇ, ਥਣਾ ਥੁਣਾ ਦੀਆਂ ਸਾਰੀਆਂ ਓਕੇ ਬਾਈ।
ਹਾਂਜੀ, ਥਣਾ ਦੀਆਂ ਬਈ ਜ਼ਿੰਮੇਵਾਰੀ, ਚਾਹੇ ਧਾਰ ਬਿਨਾਂ 386 ਨੰਬਰ, ਇਹ ਹੈਗੀ ਆ ਬਈ 4 ਮਹੀਨੇ ਦੀ।
ਇਹਦੀ ਕੀ ਡਿਟੇਲ ਆ ਬਾਈ ਇਹਦੀ? 4 ਮਹੀਨਿਆਂ ਦੀ ਗੱਭਣ ਬਾਈ।
ਹਾਂਜੀ ਹਾਂਜੀ, ਇਹ ਥੱਲੇ ਹੋਊਗਾ ਬਈ 8 ਕਿਲੋ।
ਤੇ ਦੁੱਧ ਬਾਈ? 8 ਕਿਲੋ ਦੁੱਧ, 4 ਮਹੀਨਿਆਂ ਦੀ ਗੱਭਣ। ਠੀਕ ਹੈ ਜੀ। ਲੈ ਵੀ ਮੋੜ ਲਿਆ ਬਾਈ, ਮੋੜ ਲਿਆ।
ਲੈ ਵੀ ਸੱਜਣੋ, ਰੇਟ ਤੁਹਾਨੂੰ ਦੱਸਿਆ ਹੋਇਆ 90 ਤੋਂ 115 ਦੇ ਵਿੱਚ ਵਿੱਚ ਰਹਿਣਗੇ ਬਾਈ, ਠੀਕ ਹੈ। ਬਾਕੀ ਤੁਸੀਂ ਆਓਗੇ, ਵਿਜ਼ਿਟ ਕਰੋਗੇ ਖੇਤੇ ਕੋਲੇ ਤਾਂ ਰੇਟ ਆ ਜਿਹੜਾ ਬਾਈ ਉਹ ਮੌਕੇ ਤੇ ਬਣ ਜਾਂਦਾ ਹੁੰਦਾਗਾ, ਹਨਾ। ਤੇ ਬੰਨ ਦੇ ਬਾਈ ਇਹਨੂੰ।
ਹਾਂ, ਕਿਸੇ ਮੋੜ ਦੇ ਨਹੀਂ ਭਰਾ ਨੂੰ ਦੇ ਕੇ ਤੋਰਾਂਗੇ ਬਾਈ ਯਾਰ।
ਹਾਂ, ਅਗਲੀ ਮੱਝ ਦਾ ਬਾਈ ਕੀ ਡਿਟੇਲ ਹੈ ਇਹਦੀ, ਕੀ ਡਿਟੇਲ ਹੈ?
ਇਹ 374 ਨੰਬਰ ਆ। ਇਹ 6 ਮਹੀਨਿਆਂ ਦੀ ਗੱਭਣ ਹੈ।
6 ਮਹੀਨਿਆਂ ਦੀ ਗੱਭਣ ਬਾਈ। ਇਹ ਥੱਲੇ ਦੁੱਧ ਥੋੜੀ ਆ ਬਾਈ, ਇਹ ਥੱਲੇ ਦੁੱਧ ਥੋੜਾ ਗਾ, ਬਸ ਮੰਨ ਲਾ 3 ਕਿਲੋ ਹੀ ਆ ਜੀ।
ਇਹ 6 ਮਹੀਨੇ ਦੀ ਹੈ ਬਾਈ, ਦੁੱਧ ਥੋੜਾ ਗਾ, 3 ਕਿਲੋ, 6 ਮਹੀਨੇ ਦੀ ਗੱਭਣ ਆ ਬਾਈ ਫਿਰ, ਹਨਾ, ਕਿਉਂਕਿ ਗੱਭਣ ਵੀ ਟਾਈਮ ਜ਼ਿਆਦਾ ਹੋ ਗਿਆ ਨਾ।
ਹਾਂਜੀ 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 ਬਾਈ।
ਲੈ ਬਾਈ, ਬਾਕੀ ਬਾਈ ਮੱਝ ਬਹੁਤ ਚੰਗੀ ਆ ਹਨਾ, ਤੇ ਪਲੀ ਪੁਲੀ ਬਹੁਤ ਆ। ਤੇ ਦੁੱਧ ਬਾਈ ਇਹ ਕਹਿੰਦਾ ਵੀ ਹੁਣ 3 ਕਿਲੋ ਆ ਬਾਈ ਇਹਦੇ ਥੱਲੇ। ਤੇ ਮੋੜ ਲਿਆ ਬਾਈ, ਲੈ ਮੂੰਹ ਮੱਥਾ ਚੈੱਕ ਕਰ ਲਓ ਬਾਈ। ਲਓ ਵੀ ਬੰਦ, ਤੁਹਾਨੂੰ ਕੱਲੀ ਕੱਲੀ ਮੱਝ ਬਾਈ ਆਪਾਂ ਤੋੜ ਕੇ ਦਿਖਾ ਰਹੇ ਆ ਹਨਾ। ਕਈ ਵਾਰੀ ਅਗਲਾ ਕਹਿ ਦਿੰਦਾ ਵੀ ਤੋੜ ਕੇ ਨਹੀਂ ਦਿਖਾਈ ਜਾਂ ਰੇਟ ਬਾਈ ਤੁਹਾਨੂੰ ਇੱਕ ਵਾਰੀ ਦੱਸਤਾ ਵੀ ਇੱਥੇ ਇੱਥੇ ਰਹੂਗਾ, ਠੀਕ ਆ। ਬਾਕੀ ਹਰ ਇੱਕ ਮੱਝ ਦਾ ਰੇਟ ਵੈਰੀ ਕਰੂਗਾ ਬਾਈ ਹਨਾ, ਅਲੱਗ-ਅਲੱਗ ਆ, ਬਸ ਰੇਟ ਇੰਨੇ ਤੱਕ ਰਹੂਗਾ। ਬਾਕੀ ਤੁਸੀਂ ਵਿਜ਼ਿਟ ਕਰੋਗੇ ਫਰਕ ਪੈ ਜਾਂਦਾ ਉਹ ਚੀਜ਼ ਦਾ। ਇਹਦੀ ਕੀ ਡਿਟੇਲ ਆ ਬਾਈ ਖੇਤੇ?
ਇਹ ਮੱਝ ਬਾਈ 4 ਤੋਂ ਲੈ ਕੇ 5 ਦੇ ਵਿਚਾਲੇ ਆ ਜੀ, 4 ਤੋਂ ਉੱਤੇ ਆ, 5 ਤੋਂ ਘੱਟ ਆ ਜੀ।
ਗੱਭਣਾ, ਠੀਕ ਹੈ।
ਹਾਂਜੀ, ਇਹ ਥੱਲੇ ਦੁੱਧ ਬਸ 4 ਕਿਲੋ ਹੋਊਗਾ ਜੀ।
ਤੇ ਦੁੱਧ ਬਾਈ 4 ਕਿਲੋ, ਠੀਕ ਹੈ।
ਹਾਂਜੀ
ਇਹਦਾ ਹਾਣ ਦਾ ਵੀ ਨਵਾਂ ਲੱਗਦਾ ਬਾਈ ਹਨਾ,
ਹਾਂਜੀ, ਪਹਿਲਾਂ ਸੂਈ ਕਹਿੰਦੇ ਆ, ਦੇਖੋ ਹੁਣ ਦੂਜੇ ਸੂਏ ਨੂੰ ਗੱਭਣ ਆਈ।
ਦੂਜੇ ਸੂਏ ਨੂੰ ਹਨਾ, ਠੀਕ ਹੈ। ਲੈ ਬਾਈ, ਲਓ ਵੀ ਸੱਜਣੋ, ਆ ਵੀ ਤੁਹਾਨੂੰ ਦਿਖਾਉਣੇ ਆ ਬਾਈ ਤੋੜ ਕੇ ਮੱਝ। ਲਓ ਜੀ, ਮੋੜ ਲਿਆ ਬਾਈ। ਲਓ ਜੀ, ਆ ਚੈੱਕ ਕਰੋ ਬਾਈ, ਬੰਦ ਦੇ ਬਾਈ। ਅਗਲੀ ਮੱਝ ਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਮੱਝ ਹੈਗੀ ਆ ਬਾਈ 5 ਮਹੀਨੇ 25 ਦਿਨ ਦੀ।
ਹਾਂ, 5 ਮਹੀਨੇ ਤੇ 25 ਦਿਨ ਦੀ, ਸਾਰੀ ਡਿਟੇਲ ਲਿਖੀ ਹੋਈ ਆ ਬਾਈ ਇਹਦੀ, ਠੀਕ ਹੈ।
ਹਾਂਜੀ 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 ਹਾਂ ਬਾਈ, ਸਾਰੀ ਲਿਖੀ ਹੋਈ।
5 ਮਹੀਨੇ ਤੇ 25 ਦਿਨ ਦੀ ਗੱਭਣਾ,
ਬਾਕੀ ਜਿਹੜੇ ਬਾਈ ਜਿਹੜਾ ਕੋਈ ਭਰਾ ਆਉਂਦਾ ਗਾ ਆਪਦੀ ਚੈੱਕ ਕਰਾ ਕੇ ਲੈ ਜਾਈ ਜੀ, ਉਹ ਅਗਲੇ ਦੀ ਜ਼ਿੰਮੇਵਾਰੀ ਹੈ ਚੈੱਕ ਦੀ।
ਠੀਕ ਆ ਬਾਈ। ਡਾਕਟਰ ਭਾਵੇਂ ਨਾਲ ਲਿਆਵੇ ਅਗਲਾ, ਠੀਕ ਹੈ।
ਹਾਂਜੀ ਹਾਂਜੀ, ਡਾਕਟਰ ਦਾ ਨਾਲ ਲਿਆਵੇ, ਚੈੱਕ ਕਰਾ ਕੇ ਲੈ ਜੀ।
ਲਓ ਜੀ, ਆਹ ਚੈੱਕ ਕਰੋ ਬਾਈ, 5 ਮਹੀਨੇ ਤੇ 25 ਦਿਨਾਂ ਦੀ ਬਾਈ। ਦੁੱਧ ਕਿੰਨਾ ਕੁ ਹੋਏ ਥੱਲੇ?
7 ਕਿਲੋ ਹੋਊਗਾ ਬਾਈ।
7 ਕਿਲੋ, ਠੀਕ ਹੈ।
ਹਾਂਜੀ
ਲੈ ਵੀ 7 ਕਿਲੋ ਦੁੱਧ ਬਾਈ ਦੱਸਦਾ ਕਰੇ ਥੱਲੇ। ਤੇ ਬਾਕੀ ਤੁਸੀਂ ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਣੀਆਂ ਬਾਈ ਮੱਝਾਂ, ਠੀਕ ਹੈ। ਆਪਦੀਆਂ ਧਾਰਾਂ ਮਾਰ ਕੇ ਜਮਾਂ ਤਸੱਲੀ ਕਰਕੇ ਲੈ ਕੇ ਜਾਣੀਆਂ ਬਾਈ, ਠੀਕ ਹੈ।
ਹਾਂ ਬਾਈ, ਜੇ ਫਿੱਟ ਲੱਗਦੀ ਆ ਲੈ ਜਾ, ਨਹੀਂ ਆਪਣੀ ਆਪਦੀ ਖੜੀ ਆ ਜੀ।
ਹਾਂ, ਤਸੱਲੀ ਕਰਕੇ ਲੈ ਕੇ ਜਾਣੀਆਂ ਬਾਈ ਹਰ ਇੱਕ ਮੱਝ ਜਿਹੜੀ ਵੀ ਤੁਸੀਂ ਲਓਗੇ, ਠੀਕ ਹੈ। ਤੇ ਅੱਗੇ ਬਾਈ,
ਅੱਗੇ ਬਈ ਆ ਬੂਰੀ ਆ ਗਈ ਜੀ, ਝੋਟੀ ਚੰਗੀ ਆ, ਪਹਿਲਣ ਆ ਵੀ ਬਾਈ, ਪਹਿਲੇ ਸੇ ਸੂਈ ਹੋਈ ਆ ਬਾਈ।
ਠੀਕ ਹੈ ਜੀ। ਇਹ ਪਹਿਲਣ ਆ ਬਾਈ, ਠੀਕ ਹੈ।
ਦੁੱਧ ਆ ਮੰਨ ਲਓ ਵੀ 6 ਕਿਲੋ ਆਗਾ, ਇਹ ਗੱਭਣ 3.5 ਦੀ ਜੀ।
ਹਾਂ, 3.5 ਮਹੀਨਿਆਂ ਦੀ ਗੱਭਣ ਹੈ, ਠੀਕ ਹੈ।
ਹਾਂਜੀ, ਚਵਾਈ ਚੂਈ ਦੀ ਇਹ ਵੀ ਸਾਫ ਆ ਜੀ।
ਲੈ ਵੀ ਜੇ ਕਈ ਵਾਰੀ ਕੋਈ ਬੰਦਾ ਹਨਾ ਵੀ ਬੂਰੀ ਦਾ ਸ਼ੌਕੀਨ ਹੁੰਦਾ ਮਿੱਤਰੋ, ਤੇ ਉਹਦੇ ਵਾਸਤੇ ਇਹ ਬੂਰੀ ਆ ਬਾਈ। ਤੇ ਇਹਦੀ ਬਾਈ ਅੱਗੇ ਤੁਹਾਨੂੰ ਰੇਟ ਦੱਸੇ ਹੋਏ ਆ, ਬਸ ਇੱਥੇ ਹੀ ਰਹਿਣਗੇ ਹਨਾ, ਕੋਈ ਗੱਲ ਨਹੀਂ ਬਾਈ, ਨਵੀਂ ਆ ਥੋੜੀ ਡਰਦੀ ਆ।
ਮੁੜੀ ਮੁੜੀ ਮੁੜੀ।
ਤੇ ਲਓ ਜੀ, ਲਓ ਜੀ, ਬਹੁਤ ਸੋਹਣੀ ਆ ਬਾਈ। ਤੇ ਦੂਜੇ ਸੂਏ ਬਾਈ ਕਹਿੰਦਾ ਵੀ ਸੂਗੀ। ਮੋੜ ਲਿਆ ਬਾਈ। ਲਓ ਜੀ, ਬੰਦ ਬਾਈ। ਲਓ ਵੀ ਮੱਝਾਂ ਚੈੱਕ ਕਰੋ ਤੁਸੀਂ ਹਨਾ। ਬਾਈ ਖੇਤੇ ਨੇ ਇਸ ਵਾਰ ਤਾਂ ਪੂਰਾ ਬਾਈ ਗੱਬਣ ਤੋਕੜਾਂ ਪੂਰਾ ਸਿਰਾ ਲਾਇਆ ਪਿਆ ਹਨਾ, ਤੇ ਬਹੁਤ ਲੋਕ ਮੰਗਦੇ ਆ ਬਾਈ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ 8.5 ਮਹੀਨੇ ਦੀ ਗੱਭਣ ਜੀ।
8.5 ਮਹੀਨਿਆਂ ਦੀ ਬਾਈ।
ਹਾਂਜੀ ਹਾਂਜੀ ਬਾਈ, ਇਹ 1.5 ਮਹੀਨੇ ਰਹਿ ਗਿਆ, ਤੋੜ ਦੇ ਬਾਈ।
ਲੈ ਵੀ 1.5 ਮਹੀਨੇ ਰਹਿ ਗਿਆ ਬਾਈ ਇਹਦਾ ਤਾਂ ਜਮਾ ਸੂਣ ਦੇ ਵਿੱਚ, ਠੀਕ ਹੈ।
ਹਾਂ, 1.5 ਮਹੀਨਾ ਰਹਿ ਗਿਆ। ਇਹ ਅੱਜ ਹੀ ਚੈੱਕ ਕਰਾਈ ਹੈ ਜੀ ਅੱਜ।
ਅੱਛਾ, ਇਹ ਅੱਜ ਆਈ ਆ ਬਾਈ, 8.5 ਮਹੀਨਿਆਂ ਦੀ ਗੱਭਣ ਆ ਬਾਈ, ਇਹਦਾ ਤਾਂ 1.5 ਮਹੀਨੇ ਰਹਿ ਗਿਆ ਸੂਣ ਦੇ ਵਿੱਚ, ਠੀਕ ਹੈ।
ਹਾਂਜੀ, ਅੱਜ ਹੀ ਆਈ ਹੈ ਜੀ। ਥਣਾ ਹੁਣਾ ਇਹ ਸਾਫ ਆ ਬਾਈ, ਬਾਕੀ ਰਿਆ ਦੀ ਚੈੱਕ ਕਰਕੇ ਲੈ ਜੀ।
ਬਾਕੀ ਬਾਈ ਤਸੱਲੀ ਕਰਕੇ ਸੱਜਣੋਂ ਤੁਸੀਂ ਲੈ ਕੇ ਜਾਣੀ ਹੈ ਹਨਾ ਵੀ ਮੱਝ। ਆ ਲਓ, ਆਪਾਂ ਤੁਹਾਨੂੰ ਬਾਈ ਇੱਕ ਵਾਰੀ ਨਿਗਾਹ ਮਰਵਾਤੀ, ਮੂੰਹ ਮੱਥਾ ਚੈੱਕ ਕਰਾਤਾ, ਠੀਕ ਹੈ, ਮੱਝਾਂ ਦਾ ਸਾਰੀਆਂ ਦਾ, ਤੇ ਡਿਟੇਲ ਦੱਸਤੀ ਤੁਹਾਨੂੰ, ਆਹ ਆਹ ਡਿਟੇਲ ਆ ਬਾਈ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਡਾਕਟਰ ਨਾਲ ਲਿਆਓ ਜੇ ਤੁਸੀਂ ਚੈੱਕ ਕਰਵਾਉਣੀ ਹੈ। ਤੇ ਇਹ ਬਾਈ ਕੋਲੇ ਜਿਹੜੀਆਂ ਮੱਝਾਂ ਬਾਈ ਘੱਟੋ ਘੱਟ 10 ਦੇ ਆਸੇ-ਪਾਸੇ ਮੱਝਾਂ ਹੋ ਗਈਆਂ ਟੋਟਲ। ਤੇ ਖੇਤੇ ਬਾਈ ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋਵੋ?
ਬਸ ਬਾਈ, ਜਿਹੜਾ ਕੋਈ ਭਰਾ ਆਉਂਦਾ ਬਸ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਹੈ,
ਇੱਥੋਂ ਤੱਕ ਆਪਣੀ ਆਪਦੀ ਸਾਰੀ ਜ਼ਿੰਮੇਵਾਰੀ ਹੈ, ਗਾਹਾਂ ਬਾਈ ਆਪਦੀ ਕਿਸਮਤ ਆ, ਕੋਈ ਪਸ਼ੂ ਚੰਗਾ ਮਾੜਾ ਕਿਉਂ ਬਾਈ ਆਪਣੀਆਂ ਵੀ ਆਈਆਂ ਆਈਆਂ, ਕੋਈ ਆਪਾਂ ਬਾਈ ਘਰੇ ਨਹੀਂ ਆਪਣੀਆਂ ਨਾ ਆਪਦੀਆਂ ਸਾਰੀਆਂ।
ਠੀਕ ਹੈ, ਆਈਆਂ ਹੋਈਆਂ ਨੇ ਹਨਾ। ਲੈ ਵੀ ਸੱਜਣੋ, ਖੇਤੇ ਬਾਈ ਕੋਲੇ ਨਾ ਮੱਝਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਠੀਕ ਹੈ। ਤੇ ਇਹਦਾ ਸੰਪਰਕ ਬਾਈ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ ਸਕਰੀਨ ਤੇ, ਇਹਨਾਂ ਨਾਲ ਗੱਲ ਕਰ ਲਿਓ, ਇਹਨਾਂ ਨੰਬਰ ਸੇਵ ਕਰਕੇ ਰੱਖ ਲਿਓ। ਜੇ ਅੱਗੇ ਕਿਤੇ ਤੁਹਾਨੂੰ ਕੋਈ ਮੱਝ ਦੀ ਲੋੜ ਹੋਵੇ ਹਨਾ, ਕਿਸੇ ਵੀ ਚੀਜ਼ ਦੀ, ਕਿਸੇ ਗੱਬਣ ਚਾਹੀਦੀ ਆ, ਸੱਜਰ ਚਾਹੀਦੀ ਆ, ਤੋਕੜ ਚਾਹੀਦੀ ਆ, ਜੋ ਵੀ ਚਾਹੀਦੀ ਆ, ਆਹ ਨੰਬਰ ਆਪਾਂ ਸਕਰੀਨ ਤੇ ਦਿੱਤਾ, ਇਹਨਾਂ ਨਾਲ ਗੱਲ ਕਰ ਲਿਓ, ਠੀਕ ਹੈ। ਬਾਕੀ ਜਿੰਨੀਆਂ ਮੱਝਾਂ ਬਾਈ ਤੁਹਾਨੂੰ ਦਿਖਾਈਆਂ ਨੇ ਸਾਰਿਆਂ ਦੀ ਤੁਸੀਂ ਖੁਦ ਤਸੱਲੀ ਕਰਕੇ ਲੈ ਕੇ ਜਾਣੀ ਆ, ਚੈੱਕ ਪਾਸ ਕਰਕੇ ਲੈ ਕੇ ਜਾਣੀ ਆ, ਠੀਕ ਹੈ। ਠੀਕ ਹੈ ਬਾਈ ਜੀ,
ਹਾਂਜੀ ਬਾਈ, ਥਣਾ ਦੀ ਬਸ ਥਣਾ ਦੀ ਜ਼ਿੰਮੇਵਾਰੀ ਆਪਣੀ ਆ, ਚੈੱਕ ਕਰਾਉਣ ਦੀ ਅਗਲੇ ਦੀ ਬਾਈ, ਆਪਦਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਨਾਲ ਲੈ ਕੇ ਆਵੇ।
ਠੀਕ ਹੈ, ਹਾਂ ਠੀਕ ਹੈ,
ਹਾਂਜੀ, ਵਿੱਚ ਭਰਾ ਹੁਣ ਬਹੁਤ ਫੋਨ ਕਰਦੇ ਆ, ਮੰਨ ਲਾ ਵਿੱਚ ਕਹੀ ਜਾਂਦੇ ਵੀ ਰੇਟ ਬਾਹਲਾ ਐ ਕਰਦੇ ਹੋ ਬਈ, ਰੇਟ ਹੁਣ ਅੱਗੇ ਤੋਂ ਜ਼ਿਆਦਾ ਨਾ, ਹਰੇਕ ਪਸ਼ੂ ਹੁਣ ਆਪਾਂ ਨੂੰ ਮੰਡੀ ਦੇ ਪਤਾ ਹੀ ਆ ਬਈ ਕੀ ਰੇਟ ਹੋਏ ਪਿਆ ਪਸ਼ੂਆਂ ਦੇ।
ਹੂੰ ਹੂੰ ਹੂੰ
ਤੇ ਹੁਣ ਜਿਹੋ ਜਿਹਾ ਬਈ ਗਾਹਾਂ ਤੋਂ ਪਸ਼ੂ ਮਿਲੂਗਾ ਉਹ ਜੀ ਆਪਾਂ ਅਗਲੇ ਨੂੰ ਦੱਸਾਂਗੇ ਨਾ, ਕੋਈ ਐਂ ਤਾਂ ਹੈ ਨਹੀਂ ਆਪਾਂ 50 ਦੀ ਲਿਆ ਕੇ ਲੱਖ ਦੀ ਕਹੀ ਜਾਵਾਂਗੇ।
ਬਿਲਕੁਲ ਬਾਈ, ਹਾਂ ਉਹ ਤਾਂ ਗੱਲ ਹੈ ਨਹੀਂ ਗੀ, ਠੀਕ ਹੈ, ਹਾਂ ਬਿਲਕੁਲ।
ਹਾਂਜੀ ਹਾਂਜੀ ਬਾਈ, ਬਾਕੀ ਹਰੇਕ ਭਰਾ ਨੂੰ ਪਤਾ ਜਿਹੜਾ ਪਸ਼ੂ ਸਾਂਭਦਾ ਵੀ ਪਸ਼ੂਆਂ ਦਾ ਰੇਟ ਵੱਧ ਹੋ ਗਏ ਬਾਈ।
ਹੁਣ ਬਾਈ ਰੇਟ ਬਹੁਤ ਜ਼ਿਆਦਾ ਵਧੇ ਪਏ ਹਨਾ ਪਸ਼ੂਆਂ ਦੇ ਸਾਰਿਆਂ ਦੀ।
ਹਾਂਜੀ ਬਾਈ,
ਤੇ ਲੈ ਵੀ ਸੱਜਣੋ, ਕਰ ਲਿਓ ਬਾਈ ਖੇਤੇ ਨਾਲ ਸੰਪਰਕ, ਠੀਕ ਹੈ। ਆਹ ਖੜੀਆਂ ਨੇ ਬਾਈ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ, ਬਾਕੀ ਨੰਬਰ ਆ ਬਾਈ ਸਾਰਿਆਂ ਦੇ ਤੇ ਦੱਸ ਦਿੱਤੇ ਆ ਤੁਹਾਨੂੰ, ਤੇ ਜਿਹੜੀ ਵੀ ਤੁਹਾਨੂੰ ਪਸੰਦ ਹੋਈ ਬਾਈ ਇਹਦੇ ਵਿੱਚੋਂ ਲੈ ਜਾਓ, ਠੀਕ ਹੈ ਬਾਈ ਖੇਤੇ, ਧੰਨਵਾਦ, ਓਕੇ thank you by.
ਠੀਕ ਆ ਭਰਾ ਬਾਈ।